ਸਾਥ ਨ ਚਾਲੈ ਬਿਨ ਭਜਨ, ਬਿਖਿਆ ਸਗਲੀ ਛਾਰ। ਹਰ ਹਰ ਨਾਮ ਕਮਾਵਣਾ, ਨਾਨਕ ਇਹੋ ਧਨ ਸਾਰ। ਪਾਵਨ ਪਵਿੱਤਰ ਸ਼ਲੋਕ ਦੇ ਅੰਦਰ, ਬਾਣੀ ਦੇ ਅੰਦਰ ਸਤਿਗੁਰੂ ਜੀ ਫੁਰਮਾਨ ਕਰਦੇ ਹਨ, ਸਾਥ ਨਾ ਚਾਲੈ ਬਿਨ ਭਜਨ। ਪ੍ਰਭੂ ਦੇ ਭਜਨ ਤੋਂ ਬਿਨਾ ਹੋਰ ਕੋਈ ਵੀ ਐਸੀ ਸ਼ੈ ਨਹੀਂ, ਕੋਈ ਐਸੀ ਵਸਤੂ ਨਹੀਂ, ਚੀਜ਼ ਨਹੀਂ ਜੋ ਸਾਡੇ ਨਾਲ ਇਸ ਸੰਸਾਰ ਤੋਂ ਅੱਗੇ ਜਾਣੀ ਹੋਵੇ। ਸਾਰਾ ਸੰਸਾਰ ਦੇ ਵਿੱਚ ਹੀ ਪਿਆ ਰਹਿ ਜਾਂਦਾ ਸਮਾਨ। ਵਿਖਿਆ ਸਗਲੀ ਛਾਰ, ਬਿਖ ਦਾ ਮਤਲਬ ਹੈ ਮਾਇਆ। ਵੈਸੇ ਵਿਸ਼ ਸ਼ਬਦ ਤੋਂ ਬਣਿਆ ਬਿਖ। ਵਿਸ਼ ਸ਼ਬਦ ਸੰਸਕ੍ਰਿਤ ਦਾ ਹੈ, ਜਿਸ ਦਾ ਮਤਲਬ ਹੈ ਜ਼ਹਿਰ। ਚੇਤੇ ਰੱਖਣਾ, ਦੁਨੀਆ ਦੀ ਹਰ ਇੱਕ ਚੀਜ਼ ਜਿਹੜੀ ਸਾਨੂੰ ਪ੍ਰਮਾਤਮਾ ਨਾਲੋਂ ਤੋੜਦੀ ਹੈ, ਚਾਹੇ ਉਹ ਸਾਡੇ ਕੋਲ ਸਾਡੀ ਧਨ ਦੌਲਤ, ਸਹੂਲਤਾਂ, ਰੁਤਬਾ, ਸਾਡੇ ਸਰੀਰਕ ਤਾਕਤ, ਇਹ ਸਾਰਾ ਕੁਝ, ਜਿਹੜੀ ਵੀ ਵਸਤੂ ਸਾਨੂੰ ਪ੍ਰਮਾਤਮਾ ਨਾਲੋਂ ਤੋੜਦੀ ਹੈ, ਬਾਣੀ ਵਿੱਚ ਉਹਨੂੰ ਜ਼ਹਿਰ ਕਰਕੇ ਲਿਖਿਆ ਗਿਆ, ਉਹਨੂੰ ਬਿਖ ਕਰਕੇ ਲਿਖਿਆ ਗਿਆ। ਕਹਿਣ ਲੱਗੇ ਬੰਦੇ ਵਾਸਤੇ ਜ਼ਹਿਰ ਹੈ। ਵਿਖਿਆ ਸਗਲੀ ਛਾਰ, ਛਾਰ ਦਾ ਮਤਲਬ ਹੈ ਸਵਾਹ। ਕਹਿਣ ਲੱਗੇ ਕਿ ਹੇ ਭਾਈ, ਕੇਵਲ ਤੇ ਕੇਵਲ ਪ੍ਰਮਾਤਮਾ ਦਾ ਨਾਮ ਸਿਮਰਨ, ਭਜਨ, ਬੰਦਗੀ ਹੀ ਤੇਰੇ ਨਾਲ ਜਾਣੀ ਹੈ। ਇਸ ਤੋਂ ਇਲਾਵਾ ਸੰਸਾਰ ਦੀ ਕੋਈ ਵੀ ਵਸਤੂ ਤੇਰੇ ਨਾਲ ਜਾਣ ਯੋਗ ਨਹੀਂ। ਸਾਰੀ ਮਾਇਆ ਜੋ ਮਨੁੱਖ ਸਾਰੀ ਉਮਰ ਕਮਾਉਂਦਾ ਰਹਿੰਦਾ ਹੈ, ਜਗਤ ਤੋਂ ਤੁਰਨ ਵੇਲੇ ਇਸ ਦੇ ਵਾਸਤੇ ਸਾਰਾ ਕੁਝ ਇੱਕ ਸਵਾਹ ਦੀ ਤਰ੍ਹਾਂ ਬਣ ਜਾਂਦਾ ਹੈ। ਹਰ ਇੱਕ ਸਭ ਕੁਝ ਮਿੱਟੀ ਹੋ ਜਾਂਦਾ ਹੈ। ਹੁਣ ਕੋਈ ਕੱਲ ਪਰਸੋਂ ਵੀ ਆਪਾਂ ਇਹ ਜ਼ਿਕਰ ਕੀਤਾ ਸੀ ਵੀ ਕੋਈ ਮਿਰਤ ਪ੍ਰਾਣੀ ਪਿਆ, ਡੈੱਡ ਬੋਡੀ ਪਈ ਹੈ, ਉਸ ਮਿਰਤ ਸਰੀਰ ਦੇ ਲਾਗੇ ਕੋਈ ਜਿੰਨੀ ਮਰਜ਼ੀ ਧਨ ਦੌਲਤ ਮਾਇਆ ਰੱਖ ਦੇਵੇ, ਸੋਨਾ ਚਾਂਦੀ ਰੱਖ ਦੇਵੇ, ਉਸ ਮਿਰਤ ਸਰੀਰ ਨੂੰ ਕੋਈ ਫਰਕ ਨਹੀਂ ਪੈਣਾ, ਉਹਦੇ ਵਾਸਤੇ ਉਹ ਇੱਕ ਮਿੱਟੀ ਦੀ ਤਰ੍ਹਾਂ ਹੈ। ਇਸ ਕਰਕੇ ਸੱਚਾ ਧਨ ਹੈ ਨਾਮ ਸਿਮਰਨ। ਸਾਥ ਨਾ ਚਾਲੈ ਬਿਨ ਭਜਨ, ਵਿਖਿਆ ਸਗਲੀ ਛਾਰ। ਜੋ ਕੁਝ ਵੀ ਮਾਇਆ ਦਿਖਦੀ ਹੈ, ਇੱਕ ਸਵਾਹ ਤੋਂ ਵੱਧ ਕੇ ਕੁਝ ਵੀ ਨਹੀਂ। ਅਗਲਾ ਬਚਨ ਕਹਿਣ ਲੱਗੇ, ਹਰ ਹਰ ਨਾਮ ਕਮਾਵਣਾ, ਨਾਨਕ ਇਹੋ ਧਨ ਸਾਰ। ਅਕਾਲ ਪੁਰਖ ਦਾ ਨਾਮ ਸਿਮਰਨ, ਇਹ ਸਿਮਰਨ ਦੀ ਕਮਾਈ ਕਰਨੀ ਹੀ ਸਭ ਤੋਂ ਚੰਗਾ ਧਨ ਹੈ। ਇਸ ਕਮਾਈ ਨੂੰ ਕਰੀਏ, ਇਸ ਕਮਾਈ ਨੂੰ ਪਹਿਲ ਦਈਏ, ਤੇ ਇਹੀ ਚੰਗਾ ਧਨ ਹੈ ਤੇ ਇਹੀ ਮਨੁੱਖ ਦੇ ਨਾਲ ਨਿਭਦਾ ਹੈ। ਹਰ ਹਰ ਨਾਮ ਕਮਾਵਣਾ, ਹਰੀ ਦੇ ਨਾਮ ਨੂੰ ਸਿਮਰਨ ਨੂੰ ਕਮਾਉਣਾ ਇਹ ਜ਼ਰੂਰੀ ਹੈ। ਤੇ ਨਾਨਕ ਇਹੋ ਧਨ ਸਾਰ, ਸਾਰ ਦਾ ਮਤਲਬ ਹੈ ਸ੍ਰੇਸ਼ਟ, ਚੰਗਾ, ਸਭ ਤੋਂ ਚੰਗਾ ਧਨ ਤੇਰੇ ਵਾਸਤੇ ਨਾਮ ਸਿਮਰਨ ਹੈ। ਇਸ ਤੋਂ ਇਲਾਵਾ ਦੁਨਿਆਵੀ ਪਦਾਰਥਾਂ ਦੇ ਪਿੱਛੇ ਲੱਗ ਕੇ, ਇਹਦੇ ਵਿੱਚ ਇਹ ਨਹੀਂ ਕਿਹਾ ਕਿ ਆਪਾਂ ਕੰਮ ਕਰਨਾ ਛੱਡ ਦਈਏ। ਮਾਇਆ ਦਾਸੀ ਭਗਤਾਂ ਕੀ ਕਾਰ ਕਮਾਵੇ, ਮਾਇਆ ਨੂੰ ਦਾਸੀ ਬਣਾ ਕੇ ਰੱਖਣਾ, ਨਾ ਕਿ ਖੁਦ ਮਾਇਆ ਦੇ ਦਾਸ ਬਣਨਾ। ਆਪ ਮਾਇਆ ਦੀ ਸਵਾਰੀ ਕਰਨੀ ਹੈ, ਨਾ ਕਿ ਮਾਇਆ ਸਾਡੇ ਮਨ ਦੇ ਸਾਡੀ ਸਵਾਰੀ ਮਾਇਆ ਕਰੇ। ਸਾਨੂੰ ਮਾਇਆ ਕਿਸੇ ਵੀ ਤਰ੍ਹਾਂ ਪ੍ਰਮਾਤਮਾ ਨਾਲੋਂ ਤੋੜੇ ਨਾ, ਇਸ ਕੁ ਹੱਦ ਤੱਕ ਮਾਇਆ ਦੇ ਨਾਲ ਸੰਬੰਧ ਰੱਖਣਾ ਹੈ। ਰੱਖਣਾ ਜ਼ਰੂਰ ਹੈ, ਕਿਉਂਕਿ ਸੰਸਾਰ ਹੈ, ਇਹਨਾਂ ਵਸਤੂਆਂ ਤੋਂ ਬਿਨਾਂ ਵੀ ਨਹੀਂ ਜੀਵਨ ਚੱਲ ਸਕਦਾ, ਇਹਨਾਂ ਧਨ ਦੌਲਤ ਬਿਨਾਂ ਵੀ ਜੀਵਨ ਨਹੀਂ ਚੱਲਦਾ, ਪਰ ਧਨ ਦੌਲਤ ਦੇ ਕਰਕੇ ਪ੍ਰਮਾਤਮਾ ਨੂੰ ਭੁੱਲਣਾ ਨਹੀਂ। ਗੁਰਬਾਣੀ ਵਿੱਚ ਇੱਕ ਜਿਵੇਂ ਰਾਗ ਸ੍ਰੀ ਰਾਗ ਦੇ ਵਿੱਚ 14 ਅੰਗ ਦੇ ਉੱਪਰ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀਆਂ ਦਾ ਬਚਨ ਹੈ, ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਏ ਜੜਾਓ। ਹਾਲਾਂਕਿ ਗੁਰੂ ਗ੍ਰੰਥ ਸਾਹਿਬ ਦੀ ਸ਼ੁਰੂਆਤ ਦੇ ਵਿੱਚ ਹੀ ਮਨੁੱਖ ਨੂੰ ਮਿਹਨਤੀ ਹੋਣ ਦਾ ਸੰਦੇਸ਼ ਦਿੱਤਾ ਹੈ। ਕਹਿਣ ਲੱਗੇ ਕਿ ਹੇ ਭਾਈ, ਤੂੰ ਇੰਨੀ ਮਿਹਨਤ ਕਰੀਂ ਆਪਣੇ ਜੀਵਨ ਵਿੱਚ ਕਿ ਲੋਕ ਤਾਂ ਇੱਟਾਂ ਦੇ ਘਰ ਬਣਾਉਂਦੇ ਨੇ, ਤੂੰ ਮੋਤੀਆਂ ਦਾ ਘਰ ਬਣਾਵੇਂ। ਮੋਤੀ ਤਾਂ ਮੰਦਰ ਉਸਰੈ, ਰਤਨੀ ਤਾਂ ਹੋਏ ਜੜਾਓ। ਉਹਦੇ ਵਿੱਚ ਰਤਨ ਲਿਆ ਕੇ ਜੜ ਦੇਵੀਂ, ਕੰਧਾਂ ਦੇ ਵਿੱਚ ਰਤਨ ਕੀਮਤੀ ਹੀਰੇ ਜੜ ਦੇਵੀਂ। ਕਸਤੂਰ ਕੁੰਗੂ ਅਗਰ ਚੰਦਨ ਲੀਪ ਆਵੈ ਚਾਓ। ਇੱਥੋਂ ਤੱਕ ਕਿ ਜਿਹੜਾ ਰੰਗ ਕਰਨਾ ਉਹ ਕਸਤੂਰੀ ਦਾ ਤੇ ਕੁੰਗੂ ਦਾ ਲਿਆ ਕੇ ਕਰੀਂ, ਜੋ ਬੜੀ ਮਹਿੰਗੀ ਇੱਕ ਵਸਤੂ ਹੈ, ਉਹ ਜਿਹੜੀ ਮਹਿੰਗੇ ਰੰਗ ਨੂੰ ਲਿਆ ਕੇ ਕਰੀਂ। ਤੇ ਪਰ ਇੱਕ ਗੱਲ ਚੇਤਾ ਰੱਖੀਂ, ਮਤ ਦੇਖ ਭੂਲਾ ਵਿਸਰੈ, ਤੇਰਾ ਚਿੱਤ ਨਾ ਆਵੈ ਨਾਉ। ਇੰਨਾ ਕੁਝ ਬਣਾਉਣ ਤੋਂ ਬਾਅਦ ਕਿਤੇ ਪ੍ਰਮਾਤਮਾ ਨੂੰ ਨਾ ਭੁੱਲ ਜਾਵੀਂ। ਅੱਗੇ ਜੋ ਅਸ਼ਟਪਦੀ ਚੱਲਦੀ ਹੈ, ਸਾਰੀ ਅਸ਼ਟਪਦੀ ਦੇ ਵਿੱਚ ਇਹੀ ਸੰਦੇਸ਼ ਸਤਿਗੁਰਾਂ ਨੇ ਸਾਡੀ ਝੋਲੀ ਪਾਇਆ ਹੈ। ਫੁਰਮਾਨ ਕਰਦੇ ਹਨ, ਅਸ਼ਟਪਦੀ ਸੰਤ ਜਨਾ ਮਿਲ ਕਰੋ ਵਿਚਾਰ, ਏਕ ਸਿਮਰ ਨਾਮ ਆਧਾਰ। ਕਹਿਣ ਲੱਗੇ ਸੰਤਾਂ ਨਾਲ ਮਿਲ ਕੇ ਪ੍ਰਭੂ ਦੇ ਗੁਣਾਂ ਦਾ ਵਿਚਾਰ ਕਰੋ। ਸੰਤ ਜਨਾ ਮਿਲ ਕਰੋ ਵਿਚਾਰ। ਸਤਸੰਗ ਦੇ ਵਿੱਚ ਬੈਠ ਕੇ ਪਰਮਾਤਮਾ ਦੇ ਨਾਮ ਸਿਮਰਨ ਦੇ ਨਾਲ ਜੁੜੀਏ। ਏਕ ਸਿਮਰ ਨਾਮ ਆਧਾਰ, ਇੱਕ ਪ੍ਰਭੂ ਦੇ ਸਿਮਰਨ ਦੇ ਨਾਲ ਤੇ ਪ੍ਰਭੂ ਦੇ ਨਾਮ ਦਾ ਆਸਰਾ ਲੈ ਕਰਕੇ ਆਪਣੇ ਜੀਵਨ ਨੂੰ ਬਤੀਤ ਕਰੀਏ। ਅਗਲਾ ਬਚਨ ਕਹਿਣ ਲੱਗੇ, ਅਵਰ ਉਪਾਵ ਸਭ ਮੀਤ ਵਿਸਾਰੋ, ਚਰਨ ਕਮਲ ਰਿੱਧ ਮਾਹਿ ਉਰ ਧਾਰੋ। ਸਤਿਗੁਰ ਜੀ ਫਰਮਾਨ ਕਰਦੇ ਹਨ, ਅਵਰ ਉਪਾਵ ਸਭ ਮੀਤ ਵਿਸਾਰੋ। ਅਵਰ ਉਪਾਵ, ਉਪਾਵ ਦਾ ਮਤਲਬ ਹੈ ਜਿਹੜੇ ਅਸੀਂ ਹੋਰ ਹੀਲੇ ਕਰਦੇ ਹਾਂ, ਹੋਰ ਪਾਸਿਆਂ ਦੀਆਂ ਆਸਾਂ ਰੱਖਦੇ ਹਾਂ, ਹੋਰ ਤਰੀਕੇ ਵਰਤਦੇ ਹਾਂ ਵੀ ਆਪਣੇ ਆਪ ਨੂੰ ਸੁਖੀ ਕਰਨ ਦੇ। ਚੇਤੇ ਰੱਖਣਾ, ਸਤਿਗੁਰਾਂ ਨੇ ਫਰਮਾਨ ਕੀਤਾ ਕਿ ਭਾਈ ਹੋਰ ਹੋਰ ਤਰੀਕੇ ਛੱਡ ਕੇ, ਇਹਨਾਂ ਤਰੀਕਿਆਂ ਨੂੰ ਛੱਡ ਕੇ ਕੇਵਲ ਨਾਮ ਸਿਮਰਨ ਨਾਲ ਜੁੜੀਏ। ਅਵਰ ਉਪਾਵ ਸਭ ਮੀਤ, ਮੀਤ ਦਾ ਮਤਲਬ ਹੈ ਮਿੱਤਰ। ਹੇ ਮੇਰੇ ਮਿੱਤਰ, ਹੋਰ ਸਾਰੇ ਜਿਹੜੇ ਉਪਾਵ ਨੇ ਵਿਸਾਰੋ, ਵਿਸਾਰੋ ਦਾ ਮਤਲਬ ਹੈ ਛੱਡਣਾ। ਹੋਰ ਆਸਰੇ ਛੱਡ ਕੇ ਕੇਵਲ ਤੇ ਕੇਵਲ ਨਾਮ ਸਿਮਰਨ ਦੇ ਆਸਰੇ ਰਹੀਏ। ਅਗਲਾ ਬਚਨ ਕਹਿਣ ਲੱਗੇ, ਚਰਨ ਕਮਲ ਰਿੱਧ ਮਾਹੇ ਉਰ ਧਾਰੋ। ਗੁਰੂ ਦੇ ਕਮਲ ਫੁੱਲ ਵਰਗੇ ਕੋਮਲ ਚਰਨ, ਭਾਵ ਗੁਰੂ ਦੀ ਯਾਦ, ਗੁਰੂ ਦਾ ਨਾਮ ਸਿਮਰਨ। ਰਿੱਧ ਮਾਹੇ ਉਰ ਧਾਰੋ, ਉਰ ਦਾ ਮਤਲਬ ਹੈ ਹਿਰਦੇ ਦੇ ਵਿੱਚ। ਕਹਿਣ ਲੱਗੇ ਉਸ ਪਰਮਾਤਮਾ ਦੇ ਨਾਮ ਸਿਮਰਨ ਨੂੰ ਆਪਣੇ ਦਿਲ ਵਿੱਚ ਧਾਰਨ ਕਰ ਲਈਏ। ਕੇਵਲ ਮੁਖ ਤੇ ਨਹੀਂ, ਕੇਵਲ ਸਰੀਰ ਤੇ ਉੱਪਰ ਆਪਾਂ ਧਾਰਮਿਕ ਚਿੰਨ੍ਹ ਪਾ ਕੇ ਧਰਮੀ ਹੋਣ ਦਾ ਨਾਟਕ ਨਾ ਕਰੀਏ, ਆਪਣੇ ਦਿਲ ਦੇ ਅੰਦਰ ਪਰਮਾਤਮਾ ਨੂੰ ਵਸਾਈਏ। ਇਸ ਤੋਂ ਅਗਲਾ ਬਚਨ ਕਹਿਣ ਲੱਗੇ, ਕਰਨ ਕਾਰਨ ਸੋ ਪ੍ਰਭ ਸਮਰੱਥ, ਦ੍ਰਿੜ ਕਰ ਗਹੋ ਨਾਮ ਹਰ ਵਥ। ਕਹਿਣ ਲੱਗੇ ਉਹ ਪ੍ਰਭੂ ਸਭ ਕੁਝ ਆਪ ਕਰਨ ਤੇ ਆਪਣੇ ਜੀਵਾਂ ਤੋਂ ਕਰਾਉਣ ਵਿੱਚ ਦੀ ਤਾਕਤ ਰੱਖਦਾ ਹੈ। ਕਰਨ ਕਾਰਨ ਸੋ ਪ੍ਰਭ ਸਮਰੱਥ, ਉਹ ਪਰਮਾਤਮਾ ਆਪ ਕਰਦਾ ਤੇ ਜਿਹੜੇ ਕਾਰਜ ਉਹ ਕਿਸੇ ਤੋਂ ਕਰਵਾ ਰਿਹਾ ਹੈ ਉਹ ਵੀ ਆਪਣੀ ਮਰਜ਼ੀ ਨਾਲ ਕਰਵਾ ਰਿਹਾ ਹੈ। ਦ੍ਰਿੜ ਕਰ ਗਹੋ, ਦ੍ਰਿੜ ਦਾ ਮਤਲਬ ਹੈ ਪੱਕਾ ਇਰਾਦਾ ਕਰਨਾ, ਗਹੋ ਦਾ ਮਤਲਬ ਹੈ ਪਕੜ ਲੈਣਾ। ਨਾਮ ਹਰ ਵਥ, ਵਥ ਦਾ ਮਤਲਬ ਹੈ ਚੀਜ਼, ਵਸਤੂ। ਕਹਿਣ ਲੱਗੇ ਪ੍ਰਭੂ ਦੇ ਨਾਮ ਰੂਪੀ ਕੀਮਤੀ ਵਸਤੂ ਨੂੰ ਬਿਲਕੁਲ ਪੱਕੇ ਹੱਥਾਂ ਨਾਲ ਪਕੜ ਲਈਏ, ਭਾਵ ਚੰਗੀ ਤਰ੍ਹਾਂ ਸਾਂਭ ਲਈਏ, ਸੰਭਾਲ ਲਈਏ। ਇਹੋ ਧਨ ਸੰਚੋ ਹੋਵਾ ਭਗਵੰਤ, ਸੰਤ ਜਨਾ ਕਾ ਨਿਰਮਲ ਮੰਤ। ਸਤਿਗੁਰੂ ਜੀ ਫਰਮਾਨ ਕਰਦੇ ਹਨ, ਇਹ ਧਨ ਸੰਚੋ, ਭਾਈ ਐਸ ਧਨ ਨੂੰ ਇਕੱਠਾ ਕਰੀਏ, ਆ ਮਾਇਆ ਇਕੱਠਾ ਕਰੀਏ। ਇਹ ਧਨ ਸੰਚੋ, ਸੰਚੋ ਦਾ ਮਤਲਬ ਹੈ ਇਕੱਠਾ ਕਰਨਾ। ਹੋਵੋ ਭਗਵੰਤ, ਭਗਵੰਤ ਦਾ ਮਤਲਬ ਹੈ ਭਾਗਾਂ ਵਾਲੇ ਹੋ ਜਾਣਾ। ਕਹਿਣ ਲੱਗੇ ਜੇ ਤੁਸੀਂ ਬੜੇ ਭਾਗਾਂ ਵਾਲੇ ਹੋਵੋਗੇ, ਬੜੇ ਚੰਗੇ ਕਰਮਾਂ ਵਾਲੇ ਹੋਵੋਗੇ, ਜੇਕਰ ਨਾਮ ਸਿਮਰਨ ਰੂਪੀ ਸੱਚੇ ਧਨ ਨੂੰ ਇਕੱਠਾ ਕਰ ਲਿਆ। ਸੰਤ ਜਨਾ ਕਾ ਨਿਰਮਲ ਮੰਤ, ਅਤੇ ਮੰਤ ਦਾ ਮਤਲਬ ਹੈ ਉਪਦੇਸ਼, ਸਿੱਖਿਆ। ਜੋ ਸਤਸੰਗ ਵਿੱਚ ਜਾਂਦੇ ਆ, ਉੱਥੇ ਜੋ ਸੰਤ ਜਨ ਜੋ ਨਾਮ ਸਿਮਰਨ ਕਰਾਉਣ ਵਾਲੇ ਸਮਝਾਉਂਦੇ ਨੇ, ਉਸ ਪਵਿੱਤਰ ਉਪਦੇਸ਼ ਨੂੰ ਆਪਣੇ ਅੰਦਰ ਵਸਾਈਏ। ਅਖੀਰਲਾ ਬਚਨ ਇਸ ਪਦੇ ਦਾ ਸਤਿਗੁਰ ਜੀ ਫਰਮਾਨ ਕਰਦੇ ਹਨ, ਏਕ ਆਸ ਰਾਖੋ ਮਨ ਮਾਹੇ, ਸਰਬ ਰੋਗ ਨਾਨਕ ਮਿਟ ਜਾਹੇ।
ਕਹਿਣ ਲੱਗੇ ਇੱਕ ਕੰਮ ਹੋਰ ਕਰੋ, ਆਪਣੇ ਮਨ ਵਿੱਚ ਕੇਵਲ ਤੇ ਕੇਵਲ ਇੱਕ ਪ੍ਰਮਾਤਮਾ ਤੇ ਆਸ ਰੱਖੋ। ਚੇਤੇ ਰੱਖਣਾ, ਬੰਦਿਆਂ ਤੇ, ਲੋਕਾਂ ਤੇ, ਦੁਨਿਆਵੀ ਮਨੁੱਖਾਂ ਤੇ ਜਦੋਂ ਆਸ ਰੱਖਦੇ ਆ, ਚਾਹੇ ਕਿਤਨਾ ਵੀ ਨਜ਼ਦੀਕੀ ਹੋਵੇ, ਚੇਤੇ ਰੱਖਣਾ ਉਹਦਾ ਇਤਬਾਰ ਕੋਈ ਨਹੀਂ ਕਿ ਕਿਹੜੇ ਵੇਲੇ ਕਿਹੜੇ ਪ੍ਰਾਣੀ ਨੇ ਕਿੱਥੇ ਸਾਨੂੰ ਦਗਾ ਦੇ ਜਾਣਾ, ਧੋਖਾ ਦੇ ਜਾਣਾ। ਕੇਵਲ ਨਾਮ ਸਿਮਰਨ ਪ੍ਰਮਾਤਮਾ ਦਾ ਭਜਨ ਹੈ ਜਿਹੜਾ ਸਾਨੂੰ ਇਸ ਜਹਾਨ ਦੀ ਤੇ ਛੱਡੋ, ਅਗਲੀ ਦਰਗਾਹ ਤੱਕ ਵੀ ਸਾਡਾ ਸਾਥ ਨਹੀਂ ਛੱਡੇਗਾ। ਆਪਾਂ ਸੁਖਮਨੀ ਸਾਹਿਬ ਦੀ ਪ੍ਰਾਰੰਭਤਾ ਦੇ ਵਿੱਚ ਵੀ ਪੜ੍ਹਿਆ, ਜਿਹ ਮਾਰਗ ਗਣੇ ਜਾਹੇ ਨਾ ਕੋਸਾ, ਹਰ ਕਾ ਨਾਮ ਉਹਾਂ ਸੰਗ ਤੋਸਾ। ਜਿਹ ਮਾਰਗ ਤੇਰਾ ਕੋ ਨਾ ਸਿਆਣੂ, ਹਰ ਕਾ ਨਾਮ ਤੈ ਨਾਲ ਪਛਾਣੂ। ਜਹਾਂ ਤ੍ਰਿਖਾ ਮਨ ਤੁਝਿਆ ਕਰਖੈ, ਤਹ ਨਾਨਕ ਹਰ ਹਰ ਅੰਮ੍ਰਿਤ ਬਰਖੈ। ਉਹ ਜਿਤਨੀਆਂ ਵੀ ਪੰਕਤੀਆਂ, ਜਿਤਨਾ ਵੀ ਉਹ ਸਾਰਾ ਪਦਾ, ਉਹ ਇਹੀ ਦੱਸਿਆ ਗਿਆ ਕਿ ਜਿੱਥੇ ਦੁਨੀਆ ਦੇ ਲੋਕ ਨਹੀਂ ਨਿਭਦੇ, ਉੱਥੇ ਪ੍ਰਮਾਤਮਾ ਦਾ ਨਾਮ ਤੇਰੇ ਨਾਲ ਚੱਲੇਗਾ। ਜਹਾਂ ਪੰਥ ਤੁਝੀ ਉੱਪਰ ਤਪਤ ਬਹੁ ਘਾਮ, ਤੈ ਹਰ ਕੇ ਨਾਮ ਕੀ ਤੁਮ ਉੱਪਰ ਛਾਮ। ਜਿਸ ਜਗ੍ਹਾ ਦੇ ਉੱਪਰ ਤੈਨੂੰ ਕੜਕਦੀ ਧੁੱਪ ਸਤਾਏਗੀ, ਪਰਮਾਤਮਾ ਦਾ ਨਾਮ ਤੇਰੇ ਉੱਪਰ ਛਾਂ ਬਣ ਕੇ ਖੜੇਗਾ। ਏਕ ਆਸ ਰੱਖੋ ਮਨ ਮਾਹੇ, ਕੇਵਲ ਤੇ ਕੇਵਲ ਇੱਕ ਪਰਮਾਤਮਾ ਤੇ ਆਸ ਰੱਖੋ, ਹੋਰ ਕਿਸੇ ਤੇ ਨਹੀਂ। ਅਗਲਾ ਬਚਨ ਕਹਿਣ ਲੱਗੇ, ਸਰਬ ਰੋਗ ਨਾਨਕ ਮਿਟ ਜਾਹੇ। ਤੇ ਜਦੋਂ ਇਹ ਕਾਰਜ ਕਰ ਲਿਆ ਨਾ, ਇਹ ਕੰਮ ਕਰ ਲਿਆ, ਤੇ ਸਾਰੇ ਰੋਗ, ਸਾਰੇ ਮਨ ਦੇ ਜਿਹੜੇ ਬਿਮਾਰੀਆਂ ਨੇ, ਮਾਨਸਿਕ, ਸਰੀਰਕ ਤੇ ਸੰਸਾਰਿਕ, ਜਿਹਨੂੰ ਤੀਨੇ ਤਾਪ ਨਿਵਾਰਨ ਹਾਰ ਆਪਾਂ ਰੋਜ਼ਾਨਾ ਕਹਿੰਦੇ ਆ, ਇਹ ਸਾਰੇ ਰੋਗ ਕਦੋਂ ਮਿਟਣਗੇ? ਜਦੋਂ ਨਾਮ ਸਿਮਰਨ ਨਾਲ ਜੁੜੀਏ। ਸਰਬ ਰੋਗ ਨਾਨਕ ਮਿਟ ਜਾਹੇ, ਇਹ ਸਾਰੇ ਰੋਗ ਤੇਰੇ ਮਿਟ ਜਾਣਗੇ। ਕਦੋਂ? ਏਕ ਆਸ ਰਾਖੋ ਮਨ ਮਾਹੇ, ਜਦੋਂ ਕੇਵਲ ਤੇ ਕੇਵਲ ਇੱਕ ਪਰਮਾਤਮਾ ਤੇ ਆਪਣੀ ਆਸ ਰੱਖੀ ਹੋਵੇ।